ਹਾਜ਼ਰੀ ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ ਲੈ ਕੇ ਆਈ ਹਾਂ। ਇਹ ਕਵਿਤਾ ਇੱਕ ਕੁੜੀ ਦੀ ਅਰਦਾਸ ਹੈ, ਜੋ ਆਪਣੇ ਜੀਵਨ ਸਾਥੀ ਦੇ ਸਾਥ ਤੇ ਪਿਆਰ ਬਾਰੇ ਗੱਲ ਕਰਦੀ ਹੈ। ਆਓ ਸ਼ੁਰੂ ਕਰਦੇ ਹਾਂ ਇੱਕ ਨਵੀਂ ਕਵਿਤਾ, ਇਬਾਦਤ। ਰੱਬ ਕੋਲੋਂ ਮੰਗਿਆ ਸੀ ਤੈਨੂੰ ਇਬਾਦਤ ਕਰਕੇ, ਰੱਬ ਨੇ ਵੀ ਹੱਸ ਕੇ ਤੈਨੂੰ ਮੈਨੂੰ ਦੇ ਕੇ ਮੋੜਿਆ ਸੀ ਝੋਲੀਆਂ ਭਰ ਕੇ। ਸਾਰਾ ਦਿਨ ਬਸ ਹੱਸੀ ਜਾਵਾਂ, ਖੁਸ਼ ਰਹਾਂ ਬਸ ਤੇਰੇ ਕਰਕੇ। ਤੂੰ ਬਣਿਆ ਮੇਰੇ ਜੀਣ ਦਾ ਸਹਾਰਾ, ਤਾਂ ਹੀ ਮੈਨੂੰ ਲੱਗੀ ਜਾਵੇਂ ਜਾਨ ਤੋਂ ਵੀ ਪਿਆਰਾ। ਹਰ ਇੱਕ ਰਿਸ਼ਤੇ ਦੀ ਤੂੰ ਰਮਜ਼ ਪਛਾਣੇ, ਮੇਰੇ ਸਭ ਰਿਸ਼ਤਿਆਂ ਨੂੰ ਵੀ ਤੂੰ ਆਪਣਾ ਜਾਣੇ। ਤੇਰੇ ਲਈ ਕਈ ਵਾਰੀ ਬੜਾ ਕੁਝ ਸੁਣ ਕੇ ਜਰ ਜਾਂਦੀ ਆਂ, ਬਸ ਤੇਰੇ ਪਿਆਰ ਦੀ ਹਾਮੀ ਭਰ ਜਾਂਦੀ ਆਂ। ਕਹਿਣ ਵਾਲੇ ਤਾਂ ਬੜਾ ਕੁਝ ਕਹਿੰਦੇ, ਇੱਕ ਇੱਕ ਕਰਕੇ ਸਭ ਦੀਆਂ ਸੁਣ ਕੇ ਜਰ ਜਾਂਦੀ ਆਂ। ਸੋਚਦੀ ਹਾਂ ਇੱਕ ਦਿਨ ਸਭ ਦੇ ਸ਼ਬਦ ਮੁੱਕ ਜਾਣਗੇ, ਆਖਿਰ ਨੂੰ ਉਹ ਚੁੱਪ ਜਾਣਗੇ, ਪਰ ਮੇਰੇ ਕਦਮ ਨਾ ਡੋਲਣਗੇ। ਸਭ ਦੁਨੀਆ ਨੂੰ ਛੱਡ ਕੇ ਤੇਰੇ ਅੱਗੇ ਦਿਲ ਦੇ ਦਰਦ ਫਰੋਲਣਗੇ। ਤੇਰੀਆਂ ਤਾਰੀਫਾਂ ਵਿੱਚੋਂ ਮੇਰੀ ਰੂਹ ਚੋਂ ਅੱਖਰ ਬੋਲਣਗੇ, ਮੇਰੇ ਬੁੱਲ੍ਹਾਂ ਤੇ ਹਾਸੇ ਤੇਰੇ ਨਾਲ ਹੀ ਫੱਬਣਗੇ। ਜ਼ਿੰਦਗੀ ਦੇ ਹਰ ਦੁੱਖ ਸੁੱਖ ਵਿੱਚ ਤੂੰ ਮੇਰੇ ਨਾਲ ਖੜ੍ਹਿਆ, ਤੇਥੋਂ ਬਿਨਾਂ ਜ਼ਿੰਦਗੀ ਦੀਆਂ ਰਮਜ਼ਾਂ ਨੂੰ ਕਿਸੇ ਨੇ ਨਹੀਂ ਪੜ੍ਹਿਆ। ਬਸ ਹੁਣ ਤਾਂ ਰੱਬ ਤੋਂ ਇਹੀ ਮੰਗਦੀ ਹਾਂ, ਅਗਲੇ ਜਨਮ ਵਿੱਚ ਵੀ ਤੇਰਾ ਮੇਰਾ ਹੀ ਸਾਥ ਹੋਵੇ ਅੜਿਆ। ਧੰਨਵਾਦ। ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਪਸੰਦ ਆਵੇਗੀ। ਜੇ ਤੁਹਾਨੂੰ ਮੇਰੀ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ। ਧੰਨਵਾਦ।